ਪੰਜਾਹ ਦੀ ਚਾਹ, ਇੱਕ ਪੰਜਾਹ ਦੀ ਆ, ਇੱਕ ਅੱਸੀਆਂ ਦੀ ਚਾਹ। ਲੈ, ਚਾਹ 'ਚ ਅੰਡੇ ਪਾ ਕੇ ਦਿੰਦੇ ਇਹ ਕਿ ਪਨੀਰ?
ਫੇਰ ਨਾ ਕਹੀਂ ਕਿ ਤੇਰਾ ਮੋਰ ਬਣਿਆ, ਮੇਰੇ ਪਿੰਡ ਦੀ ਮੰਡੀਰ ਤੈਨੂੰ ਲੈ ਜੂ ਚੱਕ ਕੇ।
ਇੱਥੇ ਉਹ ਆਪਣਾ ਬੰਦਾ ਫੁੱਲ ਵੀ ਮੁਰਝਾ ਕੇ, ਭਰਾਵਾ ਆ ਜਾ ਜਲਦੀ ਹੁਣ। ਹਾਂਜੀ, ਗੁੱਡ ਮਾਰਨਿੰਗ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ video 'ਚ। ਅੱਜ ਆਪਾਂ ਚੱਲੇ ਆਂ ਦਿੱਲੀ। ਦਿੱਲੀ ਕੀ ਕਰਨ ਚੱਲੇ ਆਂ? ਦਿੱਲੀ ਚੱਲੇ ਆਂ ਏਅਰਪੋਰਟ ਤੇ। ਉੱਥੇ ਮੇਰੇ ਛੋਟੇ ਭਾਈ ਨੇ ਅੱਜ ਇੰਗਲੈਂਡ ਤੋਂ ਆਉਣਾ, ਉਹ ਆ ਰਿਹਾ ਹੈਗਾ, ਉਹਨੂੰ ਆਪਾਂ ਲੈਣ ਚੱਲੇ ਆਂ। ਡਰਾਈਵਰ ਨੂੰ ਆ- ਕਹਿ ਦਿੱਤਾ, ਨੀਚੇ ਗੱਡੀ ਆ ਗਈ ਆ। ਆਪਾਂ ਘਰ ਦੇ ਕਿਸੇ ਨੂੰ ਨਹੀਂ ਦੱਸਿਆ ਹੈਗਾ ਵੀ ਆਪਾਂ ਕਿੱਥੇ ਜਾਣਾ। ਘਰਦਿਆਂ ਨੂੰ ਕਿਹਾ ਆਪਾਂ ਅੰਮ੍ਰਿਤਸਰ ਜਾਣਾ, ਅੰਮ੍ਰਿਤਸਰ ਤੋਂ ਵਾਪਸ ਆਉਣਾ। ਆਪਾਂ ਉਹਨੂੰ ਲੈ ਕੇ ਆਉਣਾ ਤੇ ਘਰਦਿਆਂ ਦੇ ਰਿਐਕਸ਼ਨ ਚੈੱਕ ਕਰਨੇ ਆ, ਮੇਰੇ ਬਾਪੂ ਦੇ, ਛੋਟੇ ਭਾਈ ਦੇ, ਠੀਕ ਆ। ਉਹਨਾਂ ਦੇ ਰਿਐਕਸ਼ਨ ਚੈੱਕ ਕਰਨੇ ਆ। ਆਪਾਂ ਕਿਸੇ ਨੂੰ ਨਹੀਂ ਦੱਸਿਆ ਆਪਾਂ ਉਹਨਾਂ ਨੂੰ ਲੈਣ ਚੱਲੇ ਆ, ਠੀਕ ਆ। ਤੇ ਬਾਕੀ ਪੱਗ ਪੁੱਗ ਆਪਾਂ ਬੰਨ੍ਹ ਲਈ ਆ ਤੇ ਗੱਡੀ ਗੁੱਡੀ ਰੈਡੀ ਆ ਤੇ ਆਪਾਂ ਚੱਲਦੇ ਆ ਲੈਣ ਉਹਨੂੰ, ਛੋਟੇ ਭਾਈ ਨੂੰ। ਪਿੰਦਰ ਉਹਦਾ ਨਾਂ ਹੈਗਾ, ਅਸੀਂ ਉਹਨੂੰ ਫੋਰਮੈਨ ਕਹਿੰਦੇ ਆ। ਤੇ ਬਾਕੀ ਇਹ ਹੈਗਾ, ਦਿੱਲੀ ਜਾਂਦਿਆਂ ਰਸਤੇ 'ਚ ਤੁਹਾਨੂੰ ਸਾਰੇ ਵਿਊ ਦਿਖਾਵਾਂਗੇ, ਏਅਰਪੋਰਟ ਦਾ ਵਿਊ ਦਿਖਾਵਾਂਗੇ ਤੇ ਉਹਨੂੰ ਲੈਣ ਚੱਲਦੇ ਆਪਾਂ, ਟਾਈਮ ਨਹੀਂ ਵੇਸਟ ਕਰਦੇ, ਆ ਜਾਓ। ਲਓ ਜੀ, ਘਰ ਤੋਂ ਆਪਾਂ ਚੱਲ ਪਏ ਤੇ ਆਪਾਂ ਨੂੰ ਲੱਗ ਜੂਗੀ ਵੀਰੇ ਕਿੰਨਾ, ਸੱਤ ਘੰਟੇ ਲੱਗ ਜਾਂਦੇ ਵੀਰੇ?
ਸੱਤ ਅੱਠ ਘੰਟੇ।
ਅੱਠ ਘੰਟੇ, ਅੱਛਾ, ਕਿਉਂਕਿ ਆਪਾਂ ਆਰਾਮ ਨਾਲ ਜਾਵਾਂਗੇ ਨਾ ਆਪਾਂ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਅੱਠ ਘੰਟੇ ਕਰੀਬ ਆਪਾਂ ਨੂੰ ਲੱਗੂਗੇ ਤੇ ਆਪਾਂ ਆਰਾਮ ਨਾਲ ਪਹੁੰਚ ਜਾਂਗੇ ਟਰਮੀਨਲ ਤੇ। ਆਪਾਂ ਜਾਵਾਂਗੇ ਖਨੌਰੀ ਬਾਰਡਰ ਤੋਂ ਹਨਾ, ਪਾਤੜਾਂ ਸਾਈਡ। ਇਹ ਹਰੀਕੇ ਵਾਲਾ ਪੁਲ। ਕੱਲ ਇੱਥੇ ਵਿਸਾਖੀ ਲੱਗੂਗੀ ਪੂਰੀ। ਕੱਲ ਤਾਂ ਹਨਾ ਵੀਰੇ ਭੀੜ ਹੁੰਦੀ ਆ ਉਧਰ ਸਾਹਮਣੇ ਗੁਰਦੁਆਰੇ ਵੀ, ਹਾਂ, ਨਾਨਕਸਰ।
ਹਾਂਜੀ ਹਾਂਜੀ ਉਧਰ ਬੜਾ।
ਲਓ ਜੀ, ਚੜ ਗਏ ਆਪਾਂ ਮੋਗੇ ਵਾਲਾ ਰੋਡ। ਕੋੜੀ ਸਿੰਘਾਂ ਲੰਘਿਆ ਹਨਾ?
ਹਾਂਜੀ
ਹਾਂ। ਮੋਗਾ ਬਾਈਪਾਸ ਲੰਘੇ ਆਪਾਂ, ਅੱਗੇ ਆਊਗਾ ਹੁਣ ਬੁੱਗੀ ਬੁੱਗੀਪੁਰਾ ਬਰਨਾਲਾ ਚੌਂਕ, ਉੱਥੋਂ ਆਪਾਂ ਸਿੱਧਾ ਬਰਨਾਲੇ ਨੂੰ ਜਾਵਾਂਗੇ।
ਬੇਰ ਪੱਕੇ ਵਿਕਦੇ ਇੱਥੇ। ਕੀ ਹੈ, ਲਾਡੋਵਾਲ ਟੋਲ ਆ ਨਾ?
ਲਾਡੋਵਾਲ ਟੋਲ ਪਲਾਜ਼ਾ।
ਠੀਕ ਹੈ।
ਉਹ ਮੁੱਲਾਂਪੁਰ ਵਾਲਾ।
ਮੁੱਲਾਪੁਰ, ਠੀਕ ਹੈ, ਮੁੱਲਾਪੁਰ ਟੋਲ ਪਲਾਜ਼ੇ ਤੇ ਪਹੁੰਚ ਗਏ। ਇੱਥੋਂ ਲੁਧਿਆਣਾ ਥੋੜਾ ਹੀ ਰਹਿ ਗਿਆ। ਲਓ ਜੀ, ਸਵਾਗਤ ਆ ਲੁਧਿਆਣੇ 'ਚ। ਲੁਧਿਆਣੇ 'ਚ ਐਂਟਰ ਹੋ ਗਏ ਆਪਾਂ। ਆਹ ਪੁਲ ਨਾ ਮਤਲਬ ਅੱਧਾ ਲੁਧਿਆਣਾ ਪਾਰ ਕਰ ਜਾਂਦਾ ਹਨਾ ਵੀਰੇ?
ਹਾਂ ਤਾਂ
ਤੇ ਇਹ ਪੁਲ ਜਿਹੜਾ ਬਣਿਆ, ਇਹ ਤੇ ਸਪੀਡ ਸੱਠ ਦੀ ਆ ਵੱਧ ਤੋਂ ਵੱਧ।
ਸੱਠ ਤੋਂ। ਹਾਂਜੀ।
ਜੇ ਸੱਠ ਤੋਂ ਵੱਧ ਕਰਦੇ ਆਪਾਂ, ਚਲਾਨ ਹੋ ਜਾਂਦਾ, ਆਟੋਮੈਟਿਕ ਹੋ ਜਾਂਦਾ।
ਫਿਰ ਚਲਾਨ। ਆਪੇ ਆਟੋਮੈਟਿਕ ਹੋ।
ਹੈਂ, ਆ ਤਾਂ ਹੀ ਗੱਡੀਆਂ ਸਾਰੀਆਂ ਸਲੋ ਜਾ ਰਹੀਆਂ।
ਲਾਇਆ ਸੀ। ਉਹੀ।
ਦੇਖੋ ਆ ਸਾਰਾ ਪੁਲ ਆ ਨਾ ਜਿਹੜਾ, ਬਹੁਤ ਵੱਡਾ ਪੁਲ ਆ ਇਹ। ਕਿੰਨੇ ਕਿਲੋਮੀਟਰ ਹੋਊਗਾ ਇਹ?
ਇਹ ਹੋਊਗਾ ਕੋਈ ਮੈਂ ਤਾਂ ਛੇ ਸੱਤ ਕਿਲੋਮੀਟਰ ਹੋਣਾ, ਸੱਤ।
ਛੇ ਸੱਤ ਕਿਲੋਮੀਟਰ ਆ ਹਨਾ। ਤੇ ਲੁਧਿਆਣੇ ਸਾਰੇ ਦੇ ਮਤਲਬ ਅੱਧੇ ਲੁਧਿਆਣੇ ਦੇ ਉੱਪਰ ਇਹ ਪੁਲ ਆ। ਤੇ ਗੱਡੀਆਂ ਦੀ ਸਪੀਡ ਲਿਮਟ ਸੱਠ ਕਿਲੋਮੀਟਰ। ਸਾਰੀਆਂ ਗੱਡੀਆਂ ਪੰਜਾਹ ਦੇ ਪਚਵੰਜਾ ਤੇ ਜਾ ਰਹੀਆਂ। ਕਈ ਵਾਰ ਤਾਂ ਇੱਥੇ ਨਾਕਾ ਵੀ ਲਾ ਕੇ ਖੜੇ ਹੁੰਦੇ।
ਪਰਲੀ ਸਾਈਡ ਤੇ ਖੜੇ ਹੁੰਦੇ, ਇੱਧਰ ਸ਼ਾਮ ਨੂੰ ਖੜੇ।
ਹਾਂ ਹਾਂ, ਉਹ ਸਾਈਡ ਤੇ। ਹਾਂ, ਇਹ ਆ ਬਈ ਲੁਧਿਆਣਾ ਸ਼ਹਿਰ ਦਾ ਹਾਈਵੇ। ਇਹਨੂੰ ਬਣਤੇ ਹੀ ਬਹੁਤ ਟਾਈਮ ਲੱਗਿਆ ਯਾਰ।
ਕਾਫੀ ਟਾਈਮ ਲੱਗਦਾ।
ਹੂੰ, ਧਰਨੇ ਧੁਰਨੇ ਬਹੁਤ ਲੱਗਦੇ ਸੀ ਇੱਥੇ।
ਹਾਂਜੀ ਹਾਂਜੀ।
ਤੇ ਹਾਂ, ਇਹਨੂੰ ਬਹੁਤ ਟਾਈਮ ਲੱਗ ਗਿਆ।
ਉਹ ਕਰਕੇ ਟਾਈਮ ਕਾਫੀ ਲੱਗ ਗਿਆ।
ਇੱਥੋਂ ਉਤਰ ਗਿਆ ਨੀਚੇ।
ਇਹ ਇੱਥੋਂ ਉੱਪਰ ਚੜ੍ਹਦਾ, ਉਹ ਪਿੱਛੇ ਰਹਿ ਗਿਆ ਕੱਟ।
ਹਾਂ ਹਾਂ ਹਾਂ, ਠੀਕ ਆ ਠੀਕ ਆ। ਅਜੇ ਉਹ ਅੱਗੇ ਉਤਰੂਗਾ।
ਹਾਂਜੀ, ਅੱਗੇ ਜਾ ਕੇ ਫਿਰ ਉਤਰ।
ਹਾਂ, ਆਪਾਂ ਇੱਥੋਂ ਨੀਚੇ ਉਤਰਾਂਗੇ ਕਿਉਂ ਸਿੱਧੇ ਹੀ?
ਨਹੀਂ, ਸਿੱਧੇ ਜਾਣਾ। ਹਾਂਜੀ ਹਾਂਜੀ।
ਆਪਾਂ ਸਿੱਧੇ ਲੰਘ ਜਾਣਾ। ਹਾਂ, ਠੀਕ ਹੈ। ਬੱਸ ਸਟੈਂਡ ਵਾਲੇ ਉਤਰਦੇ ਹੋਣੇ ਇੱਥੋਂ।
ਨਹੀਂ, ਬੱਸ ਸਟੈਂਡ ਵਾਲੇ ਅੱਗੋਂ ਜਾ ਕੇ ਪੌੜੀ ਘੁੰਮ ਜਾਂਦਾ ਨਾ ਹੁਣੇ ਬੱਸ ਸਟੈਂਡ।
ਅੱਛਾ, ਸਿੱਧਾ ਬੱਸ ਸਟੈਂਡ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਲਓ ਜੀ, ਗੱਡੀਆਂ ਅੱਗੇ ਪਿੱਛੇ ਵੱਡੀਆਂ ਛੋਟੀਆਂ ਤੁਰੀਆਂ ਜਾਂਦੀਆਂ।
ਆਰਾਮ ਨਾਲ ਜਾਂਦੀਆਂ ਸਾਰੀਆਂ, ਕੋਈ ਨਹੀਂ ਭੱਜਦੀ।
ਹਾਂਜੀ।
ਇਹ ਨਹੀਂ ਵੀ ਕੋਈ ਸੌ ਤੇ ਲੈ ਜੂ।
ਸਪੀਡ ਲਿਮਟ ਆ ਨਾ।
ਹਾਂ, ਲਿਮਟ ਆ। ਸਾਰੇ ਰੋਡ ਹੀ ਐ ਹੋਣੇ ਚਾਹੀਦੇ ਯਾਰ, ਸੱਤਰ ਤੋਂ ਵੱਧ, ਅੱਸੀ ਤੋਂ ਵੱਧ ਹੋਣੇ ਨਹੀਂ ਚਾਹੀਦੇ, ਹਨਾ?
ਹਾਂਜੀ। ਹਾਂਜੀ ਹਾਂਜੀ।
ਉਹ ਲਿਖਿਆ ਹੈਗਾ ਰੇਲਵੇ ਸਟੇਸ਼ਨ ਤੇ bus stand. Bus stand right side ਤੇ ਆ, ਉਹ ਦੇਖੋ, ਤੇ ਰੇਲਵੇ ਸਟੇਸ਼ਨ ਸਿੱਧਾ। ਟਾਈਮ ਹੋ ਗਿਆ ਬਾਈ, ਇੱਕ ਵੱਜ ਗਿਆ ਯਾਰ, ਇੱਕ ਵੱਜ ਗਿਆ। ਦੁਪਹਿਰੇ ਵੀ ਟ੍ਰੈਫਿਕ ਲੱਗ ਹੀ ਜਾਂਦੀ ਇਸ ਟਾਈਮ। ਵੈਸੇ ਛੁੱਟੀ ਛੁੱਟੀ ਨਹੀਂ ਹੋਈ ਜਵਾਕਾਂ ਨੂੰ, ਪਰ ਲੁਧਿਆਣੇ ਰਹਿੰਦਾ ਹੀ ਰਹਿੰਦਾ, ਹਨਾ?
ਦੋ ਵਜੇ ਜ਼ਿਆਦਾ। ਹਾਂਜੀ, ਦੋ ਵਜੇ ਜ਼ਿਆਦਾ ਹੋਊ ਟ੍ਰੈਫਿਕ।
ਹਾਂ, ਦੋ ਵਜੇ ਤਾਂ ਸਕੂਲ ਵੈਨਾਂ ਸਾਰੀਆਂ ਆ ਜਾਂਦੀਆਂ ਇੱਥੇ।
ਹਾਂਜੀ ਹਾਂਜੀ, ਉਦੋਂ ਜ਼ਿਆਦਾ ਟ੍ਰੈਫਿਕ।
ਪਰ ਇੱਥੇ ਪੰਗਾ ਹੀ ਹੈ ਯਾਰ, ਇੱਥੇ ਲੰਘਣ ਦਾ, ਜਲੰਧਰ 'ਚ ਲੰਘਣ ਦਾ ਤੇ ਅੰਮ੍ਰਿਤਸਰ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਇਹ ਤਿੰਨ ਸਿਟੀਆਂ ਜਿਹੜੀਆਂ ਨੇ ਬਹੁਤ ਟ੍ਰੈਫਿਕ।
ਪਟਿਆਲੇ ਤਾਂ ਬਾਹਰ ਬਾਹਰ ਆ ਜਾਈਦਾ ਹੁਣ, ਉੱਥੇ ਤਾਂ ਘੱਟ ਆ।
ਪਟਿਆਲੇ, ਹਾਂਜੀ, ਬਾਹਰੋਂ ਬਾਹਰ ਆ ਜਾਈਦਾ।
ਹੂੰ ਸੰਗਰੂਰ ਤਾਂ ਕਾਹਦੀ ਟ੍ਰੈਫਿਕ ਲੱਗਣੀ, ਉਹ ਤਾਂ ਅੰਦਰ ਵੜਦਾ ਹੀ ਨਹੀਂ ਰੋਡ, ਹਨਾ?
ਉਹ ਵੀ ਬਾਹਰੋਂ ਬਾਹਰ ਹੀ ਆ। ਹਾਂਜੀ ਹਾਂਜੀ, ਉਹ ਵੀ ਬਾਹਰੋਂ ਬਾਹਰ ਹੀ।
ਉਹ ਵੀ ਬਾਹਰੋਂ। ਇਹ ਬਈ ਆ ਸਾਡੇ ਲੁਧਿਆਣੇ ਦਾ ਮੇਨ, ਹਨਾ, ਮੇਨ ਸ਼ਹਿਰ ਦੇ ਵਿੱਚ ਆ ਗਏ ਆਪਾਂ।
ਹਾਂਜੀ ਹਾਂਜੀ।
ਬਸ ਕ੍ਰਾਸ ਕਰੀ ਜਾਂਦੇ ਲੁਧਿਆਣੇ ਨੂੰ। ਸਮਰਾਲਾ ਚੌਂਕ ਲੰਘ ਗਏ ਆਪਾਂ, ਪੈ ਗਏ ਹੁਣ ਦਿੱਲੀ ਵਾਲੇ ਰਸਤੇ। ਹੁਣ ਨਹੀਂ ਲਈਦੇ ਭਾਈ, ਹੁਣ ਤਾਂ ਹੌਲੀ ਹੌਲੀ ਪਹੁੰਚ ਜਾਂਗੇ। ਮੈਂ ਫੋਨ ਲਾਉਣਾ ਇੱਕ ਮਿੰਟ। ਖੰਨੇ ਸ਼ਹਿਰ ਪਹੁੰਚ ਗਏ। ਇੱਥੇ ਵੀ ਸ਼ਹਿਰ 'ਚ ਵੜਨ ਦੀ ਲੋੜ ਨਹੀਂ ਪੈਂਦੀ, ਹਨਾ?
ਬਾਈਪਾਸ ਹੀ ਹੈ।
ਬਾਈਪਾਸ ਤੇ ਸਿੱਧਾ ਪੁਲ ਪੁਲ ਜਾਓ, ਤੇ ਉਹ ਅੱਗੇ ਵੀ ਪੁਲ ਬਣਿਆ। ਚਾਹ ਪੀਣ ਆਪਾਂ ਰੁਕ ਗਏ ਢਾਬੇ ਤੇ। ਇੱਥੇ ਨਾ ਢਾਬੇ ਦੇ ਆਹ ਟਰੈਕਟਰ ਲੱਗਿਆ, ਮੈਸੀ ਮੈਸੀ ਫਰਗੂਸਨ। ਕਿੰਨਾ ਵਧੀਆ ਤਿਆਰ ਕਰਿਆ ਬਾਈਆਂ ਨੇ, ਹਨਾ? ਪੈਸੇ ਪੂਸੇ ਚੋਖੇ ਲਾਏ ਆ। ਦਸ ਪੈਂਤੀ ਡੀ ਆਈ, ਪੁਰਾਣਾ ਮਾਡਲ ਹੀ ਹੋਊਗਾ, ਪਰ ਵਧੀਆ ਬਣਾਇਆ। ਚੱਲੀਏ ਹੁਣ ਅੱਗੇ। ਚਲੋ ਲੰਘੇ ਆਪਾਂ ਸਰਹੰਦ ਲੰਘੇ ਜੀ, ਤੇ ਅੱਗੇ ਦੇਖਦੇ ਆ ਕਿਹੜਾ ਸ਼ਹਿਰ ਆਉਂਦਾ। ਮੌਸਮ ਵਧੀਆ ਹੋ ਗਿਆ ਅੱਜ, ਬੱਦਲ ਹੋ ਗਏ ਯਾਰ। ਆ ਦੇਖੋ ਬੱਦਲ ਆਪਾਂ ਨੂੰ ਨਜ਼ਰ ਆ ਰਹੇ।
ਕਣਕਾਂ ਵੀ ਪੱਕ ਗਈਆਂ, ਪਰ ਆਪਣੇ ਨਾ ਆਪਣੇ ਏਰੀਏ 'ਚ ਅਜੇ ਵਾਢੀ ਸਟਾਰਟ ਨਹੀਂ। ਕੱਲ ਵਿਸਾਖੀ ਲੰਘ ਗਈ, ਫਿਰ ਵਾਢੀ ਸਟਾਰਟ ਹੋ ਜਾਊਗੀ। ਪੰਜਾਹ ਦੀ ਚਾਹ, ਇੱਕ ਪੰਜਾਹ ਦੀ ਆ, ਇੱਕ ਅੱਸੀਆਂ ਦੀ ਚਾਹ। ਲੈ, ਚਾਹ 'ਚ ਅੰਡੇ ਪਾ ਕੇ ਦਿੰਦੇ ਇਹ ਕਿ ਪਨੀਰ। ਕੁਰਸੀਆਂ ਗੱਡੀਆਂ ਵੱਡੀਆਂ ਰੈਸਟੋਰੈਂਟ ਦੇ ਵਿੱਚ। ਇੱਕ ਆ ਟੈਲੀਫੋਨ, ਫੋਨ ਤਾਂ ਇਹਦੇ ਵਿੱਚ ਲੱਗਿਆ ਨਹੀਂ। ਚਲੋ ਛੱਡੋ, ਆਪਾਂ ਮੰਜੇ ਦੇਖਦੇ ਆਂ। ਇੱਧਰ ਕਿਆ ਗੱਲਬਾਤ ਆ, ਸਿਰਾ ਹੋਇਆ ਪਿਆ। ਚੱਕ ਕੇ ਦੇਖੀ ਯਾਰ, ਕਿੰਨਾ ਭਾਰ ਇਹਦਾ। ਉਹ ਤੁਹਾਡੀ, ਇਹਦਾ ਹੋਊਗਾ ਮੇਰੇ ਹਿਸਾਬ ਨਾਲ ਦੋ ਕੁਇੰਟਲ ਦਾ ਹੋਊਗਾ ਮੰਜਾ। ਕਿੱਡੇ ਕਿੱਡੇ ਪਾਵੇ, ਮਜ਼ਾ ਬੜਾ ਆਵੇ ਇੱਥੇ ਸੌਣ ਦਾ। ਦੋ ਆ ਪਏ। ਬੱਚਿਆਂ ਦੇ ਝੂਟੇ ਲੈਣ ਨੂੰ ਟ੍ਰੇਨ ਲੱਗਦੀ। ਰੈਸਟ ਕਰ ਲਈ ਹੁਣ ਆਪਾਂ, ਹੁਣ ਆਪਾਂ ਦਿੱਲੀ ਦੇ ਰਾਹ ਪਈਏ। ਇਹ ਸੀਗਾ ਪਾਣੀਪਤ ਸ਼ਹਿਰ, ਢਾਬਾ ਬਹੁਤ ਸੋਹਣਾ ਸੀਗਾ, ਮੰਜੇ ਵੱਡੇ ਵੱਡੇ ਲੱਗੇ ਆ। ਤੇ ਰੈਸਟ ਕਰ ਲਈ, ਹੁਣ ਆਪਾਂ ਚੱਲਦੇ ਆਂ ਦਿੱਲੀ ਦੇ ਰਸਤੇ, ਕਿਉਂਕਿ ਰਸਤਾ ਹੈਗਾ ਲੰਬਾ ਏ। ਢਾਬੇ ਤੋਂ ਹੁਣ ਆਪਾਂ ਨਿਕਲ ਗਏ। ਇਹ ਆ ਗਿਆ ਪਾਣੀਪਤ ਸ਼ਹਿਰ। ਪਾਣੀਪਤ ਸ਼ਹਿਰ ਇਹ ਸਾਰਿਆਂ ਨੂੰ ਪਤਾ ਹੀ ਆਪਾਂ ਨੂੰ, ਪੰਦਰਾਂ ਸੌ ਛੱਬੀ ਚ ਬਾਬਰ ਤੇ ਇਬਰਾਹਿਮ ਲੋਧੀ ਦੀ ਇੱਥੇ ਲੜਾਈ ਹੋਈ ਸੀ ਤੇ ਲੋਧੀ ਵੰਸ਼ ਦਾ ਜਿਹੜਾ ਖਾਤਮਾ ਹੋਇਆ ਸੀ ਤੇ ਮੁਗਲ ਸਾਮਰਾਜ ਦੀ ਨੀਂਹ ਰੱਖੀ ਸੀ ਬਾਬਰ ਨੇ ਪੰਦਰਾਂ ਸੌ ਛੱਬੀ 'ਚ। ਤੇ ਮਹੀਨਾ ਵੀ ਆਹੀ ਸੀਗਾ ਅਪ੍ਰੈਲ ਦਾ, ਸ਼ਾਇਦ ਇੱਕੀ ਅਪ੍ਰੈਲ ਨੂੰ ਇੱਥੇ ਜੰਗ ਹੋਈ ਸੀ, ਬਹੁਤ ਵੱਡੀ, ਦੁਨੀਆ ਦੀ ਸਭ ਤੋਂ ਵੱਡੀ ਜੰਗ, ਪਾਣੀਪਤ ਦੀ ਲੜਾਈ। ਇਹ ਉਸ ਉਹੀ ਸ਼ਹਿਰ ਆ, ਉਹੀ ਸ਼ਹਿਰ ਆਪਾਂ ਲੰਘ ਰਹੇ ਹਾਂ। ਹਨੇਰਾ ਹੋ ਗਿਆ ਹੁਣ। ਆ ਦੇਖੋ, ਸਾਰੀਆਂ ਲਾਈਟਾਂ ਚੱਲ ਗਈਆਂ ਰੋਡ ਦੀਆਂ, ਸਟਰੀਟ ਲਾਈਟਾਂ ਬਲ ਗਈਆਂ ਸਾਰੀਆਂ। ਬੱਸ ਵੀ ਲੰਘ ਗਈ, ਸਰਕਾਰੀ ਬੱਸ। ਘੱਟ ਹੀ ਮਿਲੀਆਂ ਯਾਰ ਬੱਸਾਂ, ਇੱਕ ਦੋ ਹੀ ਮਿਲੀ ਹੈ ਹਨਾ।
ਘੱਟ ਹੀ ਆਉਂਦੀਆਂ, ਟਾਈਮ ਘੱਟ ਹੀ।
ਹੂੰ ਟਾਈਮ ਘੱਟ ਆ। ਲਾਈਟਾਂ ਬਲ ਗਈਆਂ, ਪੂਰਾ ਹਨੇਰਾ ਆ, ਮਤਲਬ ਅਜੇ ਨਹੀਂ ਹੋਇਆ ਪਰ ਸੂਰਜ ਅਸਤ ਹੋ ਗਿਆ।
ਉਹ ਇਹਨਾਂ ਵੱਡੀਆਂ ਗੱਡੀਆਂ ਦਾ ਇਹੀ ਪੰਗਾ ਨਾ।
ਹੁਣ ਥੋੜੀ ਜਿਹੀ ਟ੍ਰੈਫਿਕ ਵੱਧ ਜਾਣੀ ਆ ਕਿਉਂਕਿ ਸ਼ਾਮ ਦਾ ਟਾਈਮ ਹੋ ਗਿਆ। ਟਾਈਮ ਹੋ ਗਿਆ ਸੱਤ ਵੱਜ ਗਏ। ਥੋੜਾ ਜਿਹਾ ਅਜੇ ਪਿੱਛੇ ਆ, ਆਪਾਂ ਆ ਕੇ ਸੋਨੀਪਤ ਆ ਗਏ। ਆ ਰੈਸਟੋਰੈਂਟ ਦਿਖਾਉਣਾ ਕਿੰਨਾ ਵਧੀਆ, ਉਹ ਪਲੇਨ ਦੇ ਮਾਡਲ ਰੈਸਟੋਰੈਂਟ। ਉਹ ਬੰਦਿਆਂ ਰੈਸਟੋਰੈਂਟ ਆ ਉਹ ਛੋਟਾ ਜਿਹਾ ਬਣਾਇਆ ਇਹਨਾਂ ਨੇ। ਆਪਾਂ ਪਲੇਨ ਦੇਖੀ ਆ ਜਾਓ। ਇੱਥੇ ਇੱਥੇ ਬੁੱਕ ਕਰਾਉਣਾ ਪੈਂਦਾ ਨਾ ਖਾਣ ਵਾਸਤੇ। ਚਲ ਆਇਓ ਦੇਖੀਏ। ਦੋ ਆ ਪਲੇਨ, ਇੱਕ ਨਹੀਂ ਗੇ। ਇੱਧਰ ਦੇਖ, ਇੱਧਰ ਦੇਖੋ, ਏਅਰ ਕੈਨੇਡਾ ਹਵਾਈ ਅੱਡਾ। ਲੈ ਪਲੇਨ ਦੇਖੋ ਕਿੰਨਾ ਵੱਡਾ। ਇਹ ਸਾਰਾ ਰੈਸਟੋਰੈਂਟ ਹੈ, ਇਹਦੇ ਵਿੱਚ ਖਾਣਾ ਖਾਂਦੇ ਆ ਲੋਕ। ਕਿੰਨਾ ਵੱਡਾ ਪਲੇਨ। ਇਹਦੇ ਉੱਪਰ ਇੱਧਰ ਦੀ ਜਾਈਦਾ ਹਨਾ। ਇਹ ਮੱਛਰ ਦੇ ਲਈ ਧੂਆਂ ਕੌਣ ਚਲਾ ਰਿਹਾ ਇਹਨੂੰ? ਧੂਆਂ ਧੂਆਂ ਹੋ ਗਿਆ, ਧੂਆਂ ਧੂਆਂ ਪੂਰੇ ਰੈਸਟੋਰੈਂਟ। ਖਾਣਾ ਖਾ ਕੇ ਆਪਾਂ ਇੱਥੋਂ ਤੇ ਹੁਣ ਆਪਾਂ ਦਿੱਲੀ ਵਾਲੇ ਬੈਰੀਕੇਡ ਤੇ ਆ ਗਏ। ਦੇਖੋ ਸਾਰੀਆਂ ਗੱਡੀਆਂ ਇੱਥੇ ਟੈਕਸ ਕਟਾਉਂਦੀਆਂ ਤੇ ਫਿਰ ਦਿੱਲੀ 'ਚ ਐਂਟਰ ਹੁੰਦੀਆਂ। ਆਪਾਂ ਵੀ ਐਂਟਰ ਹੋਵਾਂਗੇ। ਟੈਕਸ ਟੁਕਸ ਕਟਾਉਣ ਤੋਂ ਬਾਅਦ ਆ ਗਏ ਆਪਾਂ ਬਾਹਰ। ਇਹ ਹੋ ਗਿਆ ਦਿੱਲੀ 'ਚ ਆਪਣਾ ਸਵਾਗਤ। ਟਾਈਮ ਬਹੁਤ ਲੱਗਿਆ ਆਪਾਂ ਨੂੰ, ਸੱਤ ਘੰਟੇ ਲੱਗ ਗਏ ਕਿਉਂਕਿ ਬਾਟ ਬਹੁਤ ਸੀ ਨਾ। ਤੇ ਪਹੁੰਚ ਗਏ ਪਰ ਆਪਾਂ ਹੁਣ ਹੌਲੀ ਹੌਲੀ ਏਅਰਪੋਰਟ ਚੱਲਦੇ ਆਂ। ਕਿੰਨਾ ਕੁ ਰਹਿ ਗਿਆ ਇੱਥੋਂ ਯਾਰ?
ਏਅਰਪੋਰਟ ਥੋੜਾ ਰਹਿ ਗਿਆ ਤੂੰ ਬਸ।
ਹਾਂ, ਪੰਦਰਾਂ ਵੀਹ ਮਿੰਟ ਦਾ ਹਨਾ।
ਹਾਂ, ਇੰਨਾ ਕੀ ਆ।
ਠੀਕ ਹੈ। ਪਿੱਲਰਾਂ ਦੇ ਰਿਹਾ ਰੋਡ ਖੜੇ ਆ। ਏਅਰਪੋਰਟ ਦੇ ਨੇੜੇ ਆ ਸਾਰੇ ਹੋਟਲ ਆ। ਦੇਖੋ ਇਹਨਾਂ ਦਾ ਵਿਊ ਦੇਖਦੇ ਆਪਾਂ, ਕਿਆ ਬਾਤ ਆ। ਇੱਧਰ ਤਾਂ ਬਾਈ ਸਿਰਾ ਹੋਇਆ ਪਿਆ। ਇਹ ਜਿਹੜੇ ਲੋਕ ਉਤਰਦੇ ਹੋਣਗੇ ਨਾ ਯਾਰ, ਉਹ ਸਿੱਧਾ ਹੋਟਲ 'ਚ, ਕਿਉਂਕਿ ਰਾਤ ਬੰਦੇ ਰਾਤ ਬੰਦਾ ਉਤਰੂਗਾ ਤੇ ਉਹਨੇ ਕਿੱਥੇ ਜਾਣਾ ਹੁੰਦਾ।
ਹਾਂਜੀ ਹਾਂਜੀ ਹਾਂ, ਉਹੀ ਨਾ।
ਜਿਨ੍ਹਾਂ ਦੇ ਸਟੇ ਸਟੂ ਹੁੰਦੇ ਉਹ ਉਹ ਫਿਰ ਉਹ ਵੀ ਇੱਥੇ ਆ ਨਾ।
ਉਹ ਵੀ ਇੱਥੇ ਰੁਕ ਜਾਣਾ। ਹਾਂਜੀ ਹਾਂਜੀ।
ਠੀਕ ਆ, ਠੀਕ ਆ, ਕਿਆ ਬਾਤ ਆ।
ਪੂਰੇ ਲਗਜ਼ਰੀ ਹੋਟਲ ਆ। ਲੈਣੇ ਸੀ ਬੁੱਕਾ ਲੈਣੇ ਸੀਗੇ ਤੇ ਉਹ ਮਿਲ ਨਹੀਂ ਰਿਹਾ। ਇੱਥੇ ਮਿਲ ਗਈ ਇੱਕ ਦੁਕਾਨ ਮਸਾਂ, ਕਿਉਂਕਿ ਰਾਤ ਨੂੰ ਇਸ ਵੇਲੇ ਗਿਆਰਾਂ ਵਜੇ, ਸਾਢੇ ਦਸ ਕਿਹੜੀ ਦੁਕਾਨਾਂ ਖੁੱਲੀਆਂ।
ਇਹ ਕਿੱਦਾਂ ਆ ਰੋਜ਼ ਵਾਲੇ
ਤੇ ਆਹ ਦੇਖਦੇ ਹੁਣ।
ये फिफ्टी फिफ्टी के सारा माल है इसमें, लिली सौ रुपए। हाँ जी।
ਮੇਰੇ
ਹੋ ਰਹੇ ਆ, ਮਸਾਂ ਦੁਕਾਨ ਲੱਭੀ ਆ। ਇੱਧਰ ਇੱਧਰ ਘੁੰਮ ਕੇ ਚੌਂਕਾਂ 'ਚ। ਦਿੱਲੀ 'ਚ ਦੁਕਾਨ ਲੱਭਣੀ ਕਿਹੜੀ ਸੌਖੀ ਆ, ਉੱਤੋਂ ਰਾਤ ਦਾ ਮੋ- ਹਨਾ ਟਾਈਮ। ਫਿਰ ਵੀ ਆਪਾਂ ਲੱਭ ਲਈ। ਬਾਈ ਨੂੰ ਕਿਹਾ ਤੂੰ ਜਾਣਾ ਨਹੀਂ, ਸਾਨੂੰ ਫੁੱਲ ਤਿਆਰ ਕਰਕੇ ਦੇ। ਉਹ ਕਰ ਰਿਹਾ ਵਿਚਾਰਾ, ਦੇਖਦੇ ਆ ਕਿੰਨਾ ਟਾਈਮ ਲਾਉਂਦਾ। ਉਧਰੋਂ ਜਿਹੜੀ ਫਲਾਈਟ ਆ ਉਹਦਾ ਟਾਈਮ ਹੋ ਗਿਆ। ਮੈਪ ਦੇਖਦਾ ਇੱਕ ਮਿੰਟ। ਫਲਾਈਟ ਲਾਹੌਰ ਆ ਗਈ, ਲਾਹੌਰ ਆ ਗਈ, ਸੱਚੀ ਮਜ਼ਾਕ ਨਹੀਂ ਕਰ ਰਿਹਾ। ਆ ਦੇਖੋ, ਆ ਕੀ ਲਿਖਿਆ, ਲਾਹੌਰ। ਆ ਦੇਖੋ, ਲਾਹੌਰ ਆ ਗਈ ਫਲਾਈਟ। ਜਲਦੀ ਪਹੁੰਚ ਜਾਣੀ ਆ ਬਸ। ਤੇ ਆਪਾਂ ਲੈ ਕੇ ਫੁੱਲ ਲੈ ਲਏ, ਬੁੱਕਾ ਲੈ ਲਿਆ। ਚਲੋ ਚੱਲਦੇ ਆ ਇਹਨੂੰ ਲੈ ਕੇ। ਆ ਜਾਓ। ਗੱਡੀਆਂ ਦੀ ਪੀ ਪੀ ਗੱਡੀ ਲੱਭੀ ਆਪਣੀ, ਕਿੱਥੇ ਆ? ਆ ਜਾਓ। ਟਾਵਰ ਦੇਖੋ ਕਿੰਨਾ ਸੋਹਣਾ ਹੈ ਨਾ, ਨੀਲੇ ਰੰਗ ਦਾ ਟਾਵਰ ਏਅਰਪੋਰਟ ਦੇ ਵਿੱਚ। ਇਹ ਇਹ ਕਾਹਦਾ ਯਾਰ ਟਾਵਰ?
ਇਹ ਰੇਂਜਰ।
ਅੱਛਾ, ਰੇਂਜਰ ਹੈ, ਠੀਕ ਹੈ। ਇਹ ਰੇਂਜ ਦੱਸਦਾ ਹਨਾ?
ਇਹਦੇ ਨਾਲ ਹੀ ਚੱਲਣਾ।
ਤੇ ਆ ਮਾਡਲ ਬਣਿਆ ਪਲੇਨ ਦਾ, ਜਹਾਜ਼ ਦਾ।
ਹਵਾਈ ਸਾਈਡ ਜਹਾਜ਼ ਆ ਇਹਨੇ ਫਲਾਈ।
ਹੂੰ, ਇਹ ਸਾਈਡ ਤੇ ਪਲੇਨ ਦੇਖੋ, ਆ ਦੇਖੋ, ਲਾਈਨ 'ਚ ਹੀ ਖੜੇ ਹਨਾ ਸਾਰੇ। ਬੱਬੂ ਦੇਖੀ ਕਿੰਨੇ ਘੈਂਟ ਲੱਗਦੇ, ਰੰਗ ਬਰੰਗੇ ਆ, ਕੋਈ ਨੀਲਾ, ਕੋਈ ਪੀਲਾ, ਕੋਈ ਬ੍ਰਿਟਿਸ਼ ਏਅਰਵੇਜ਼, ਕੋਈ ਏਅਰ ਇੰਡੀਆ, ਕੋਈ ਅਬੂ ਧਾਬੀ। ਇੰਨੀ ਮੁਸ਼ਕਲ ਨਾਲ ਫੁੱਲ ਲੱਭੇ ਆਪਾਂ ਰਾਤ ਦੇ ਗਿਆਰਾਂ ਵਜੇ, ਤੇ ਉਹ ਵੀ ਉੱਥੇ ਗੱਡੀ ਛੱਡ ਤੇ ਲੱਗੀ ਸੀ। ਚੱਲ ਆਇਆ ਆ, ਜਲਦੀ ਆ ਜਾ। ਦੇ ਬੱਲੇ, ਕਈ ਲੋਕ ਅੱਜ ਵਿਛੜਨਗੇ, ਕਈ ਮਿਲਣਗੇ। ਕਿਉਂ ਏਅਰਪੋਰਟ ਦੇ ਨਜ਼ਾਰੇ ਆਉਂਦੇ ਨਾ ਕਾਹਨੂੰ ਗੱਲਾਂ। ਦੇਖ ਕਿੱਥੇ ਆ, ਗਰਾਊਂਡ ਫਲੋਰ ਤੇ ਆ ਗਏ ਆਪਾਂ। ਦੇਖੋ ਇੱਥੇ ਬੰਦਾ ਲੱਭਣਾ ਕਿਹੜਾ ਸੌਖਾ ਹੈ। ਕਿੱਥੋਂ ਨਿਕਲੂਗਾ, ਕਿੱਧਰੋਂ ਆਊਗਾ?
ਕਰੀ ਜਾਂਦੇ ਆ ਪਰ ਲੱਭ ਨਹੀਂ ਰਿਹਾ। ਇੱਧਰ ਵੀ ਦੇਖ ਲਿਆ, ਇੱਧਰ ਵੀ। ਆ ਫੁੱਲ ਕਿੰਨੇ ਸੋਹਣੇ ਲੱਗੇ ਬੱਬੂ, ਦੇਖੀ ਕਿੰਨੇ ਘੈਂਟ ਫੁੱਲ ਆ, ਦੇਖੋ ਸਾਰੇ ਓਰੀਜਨਲ ਆ। ਤੇ ਆਪਾਂ ਬੈਠ ਜਾਈਏ ਬੈਂਚ ਤੇ, ਉਹਨਾਂ ਟਾਈਮ ਵੇਟ ਕਰ ਲਈਏ ਇੱਥੇ। ਫੁੱਲ ਵੀ ਮੁਰਝਾ ਗਏ ਆ, ਪਹਿਲਾਂ ਲੱਭੇ ਮਸਾਂ ਤੇ ਫੇਰ ਹੁਣ ਆਹ ਦੇਖ, ਆਹ ਦੇਖ ਇੰਟਰਨੈਸ਼ਨਲ ਅਰਾਈਵਲ। ਇੱਥੇ ਆਊਗਾ, ਇੱਥੇ ਆਊ ਆਪਣਾ ਬੰਦਾ। ਫੁੱਲ ਵੀ ਮੁਰਝਾ ਗਏ ਭਰਾਵਾ, ਆ ਜਾ ਜਲਦੀ ਹੁਣ, ਆ ਜਾ ਫੋਰਮੈਨ ਨਾ ਜਲਦੀ ਆ ਜਾ। ਦੋ ਘੰਟੇ ਹੋ ਗਏ ਵੇਟ ਕਰੀ ਜਾਂਦੇ। ਲੋਕ ਆਈ ਜਾਂਦੇ ਆ, ਜਾਈ ਜਾਂਦੇ ਆ ਤੇ ਆਪਣਾ ਬੰਦਾ ਮੈਂ ਕਹਿੰਦਾ ਆਹ ਦੇਖ ਕਿੰਨੀ ਭੀੜ ਸੀ ਪਹਿਲਾਂ ਨੂੰ, ਕਿੰਨੀ ਘਟ ਗਈ ਇਸ ਸਾਈਡ ਤੇ ਵੀ। ਆਪਣਾ ਬੰਦਾ ਨਹੀਂ ਆ ਰਿਹਾ। ਅਸੀਂ ਨਾ ਘੱਟ ਤੋਂ ਘੱਟ ਸਵਾ ਘੰਟਾ ਲੇ- ਅਹ ਮਤਲਬ ਵੇਟ ਕਰੀ, ਕਿਉਂਕਿ ਫਲਾਈਟ ਮੇਰੇ ਹਿਸਾਬ ਨਾਲ ਪੌਣਾ ਘੰਟਾ, ਅੱਧਾ ਅੱਧਾ ਪੌਣਾ ਘੰਟਾ ਲੇਟ ਸੀ। ਤੇ ਹੁਣ ਲੱਭ ਨਹੀਂ ਰਿਹਾ ਬੰਦਾ, ਨਹੀਂ ਲੱਭ ਰਿਹਾ। ਮੈਂ ਉੱਥੇ ਚਾਰ ਨੰਬਰ ਤੇ ਵੇਟ ਕੀਤਾ, ਮੈਂ ਫੋਨ ਤੇ ਦੱਸਿਆ ਵੀ ਵੀ ਮੈਂ ਚਾਰ ਨੰਬਰ ਤੇ ਖੜਦਾ। ਉਹ ਕਹਿੰਦਾ ਮੈਂ ਸੱਤ ਤੇ ਅੱਠ ਜਾਓ। ਕਿੱਥੇ ਸੱਤ 'ਚ ਖੜਾ ਨਾ। ਪਰ ਇੱਕ ਗੱਲ ਵਧੀਆ, ਉਹ ਮੈਨੂੰ ਲੱਗਦਾ ਉਹਦਾ ਨੈਟਵਰਕ ਨਹੀਂ ਆਉਂਦਾ ਸੀ, ਵਾਈਫਾਈ ਨਹੀਂ ਚਲਾਇਆ ਉਹਨੇ। ਉਹਨੇ ਕਿਸੇ ਤੋਂ ਫੋਨ ਲਾਇਆ, ਫੋਨ ਲੈ ਕੇ ਸੱਤ ਨੰਬਰ ਤੇ ਦੇਖਦਾ, ਉੱਥੇ ਕੋਈ ਦਿਸਦਾ ਤੈਨੂੰ? ਸੱਤ ਨੰਬਰ ਚੈੱਕ ਕਰ ਬੱਬੂ, ਸੱਤ ਨੰਬਰ ਹੈ ਕਿੱਥੇ? ਪਰਲੀ ਸਾਈਡ ਹੈ ਕਿੱਥੇ? ਆਹੋ ਤੇ ਉਸ ਸਾਈਡ ਚੱਲਦਾ ਫਿਰ। ਬੰਦਾ ਸਾਡਾ ਲੱਭ ਗਿਆ, ਹੱਥ ਮਾਰਿਆ ਉਹਨੂੰ, ਪਰ ਮਤਲਬ ਲੱਭਿਆ ਔਖਾ ਹੀ ਆ। ਉਹ ਆਉਂਦਾ, ਉਹ ਦੇਖ, ਇਹ ਲ- ਲਾਇਆ ਛ- ਲਾਇਆ ਸਾਢੇ ਪੰਜ ਛੇ ਸਾਲ ਲਾਇਆ ਤੇ ਹੁਣ ਵਾਪਸ ਆ ਗਿਆ। ਉਹ ਦੇਖੋ ਮਸਾਂ ਲੱਭਿਆ। ਤੇ ਟਾਈਮ ਪਤਾ ਕਿੰਨਾ ਹੋ ਗਿਆ? ਆ ਦੇਖੋ, ਇੱਕ ਵੱਜ ਕੇ ਗਿਆਰਾਂ ਮਿੰਟ ਹੋ ਗਏ। ਹਾਂ ਠੀਕ ਆ। ਨਹੀਂ, ਅਸੀਂ ਤਾਂ ਉੱਥੇ ਚਾਰ ਨੰਬਰ ਤੇ ਤੈਨੂੰ ਮੈਸੇਜ ਕੀਤਾ ਸੀ ਚਾਰ ਨੰਬਰ ਤੇ।
ਉਹ ਯਾਰ ਮੈਂ ਨਾ ਉਹ ਚਾਰ ਨੰਬਰ ਮੈਂ ਦੇਖਿਆ ਨਹੀਂ, ਮੈਂ ਆ ਪਿੱਲਰ ਦੇਖੇ, ਉਹ ਚਾਰ ਨੰਬਰ ਉੱਥੇ ਖੜ ਗਿਆ।
ਨਹੀਂ ਨਹੀਂ, ਪਿੱਲਰ ਨਹੀਂ, ਜਦੋਂ ਜਦੋਂ ਬਾਹਰ ਨਿਕਲੀਦਾ ਨਾ ਤੇ ਹਾਂ ਬੰਦਾ ਆਪਾਂ ਲੱਭ ਗਿਆ, ਪਰ ਸੱਤ ਨੰਬਰ ਤੇ ਲੱਭਿਆ ਬੜੀ ਮੁਸ਼ਕਲ ਨਾਲ।
ਹੂੰ ਆ ਮੈਨੂੰ ਪਤਾ ਉਹ ਮੈਂ ਹੁਣ ਹੁਣ ਦੇਖਿਆ ਉਹ ਤਿੰਨ ਨੰਬਰ। ਚਲੋ ਹੁਣ ਚੱਲਦੇ ਆ ਘਰ।
ਠੀਕ ਆ, ਚੱਲਦੇ ਆ ਹੁਣ, ਕਿਉਂਕਿ ਭੀੜ ਬੜੀ ਸੀ ਨਾ ਇੱਥੇ। ਤੇ ਆਪਾਂ ਐ ਕਰੀਏ, ਇੱਥੋਂ ਉੱਤੇ ਚੱਲੀਏ, ਇਹਦੇ ਤੋਂ ਮੇਰੀ ਗੱਲ ਸੁਣ।
ਭੀੜ ਬੜੀ ਆ। ਉਹ ਉਹ ਉੱਥੋਂ ਚੱਲੀ ਗਿਆ ਉੱਥੋਂ।
ਨਹੀਂ ਨਹੀਂ, ਇੱਥੋਂ ਉਹ ਉੱਥੋਂ ਲਿਫਟ ਲੈਣੀ ਪੈਣੀ ਆ। ਹੁਣ ਆਪਾਂ ਜਾ ਰਹੇ ਹਾਂ ਵਾਪਸ, ਕਿਉਂਕਿ ਟਾਈਮ ਬਹੁਤ ਲੱਗਿਆ ਨਾ ਵਾਪਸ ਜਾਂਦੇ ਆ। ਕਿੰਨਾ ਸੋਹਣੀ ਬਣੀ ਹੈ ਨਾ ਯਾਰ ਪੇਂਟਿੰਗ। ਗੁੱਡ ਮਾਰਨਿੰਗ, ਸਵਾਗਤ ਆ ਤੁਹਾਡਾ ਕੱਲ ਵਾਲੇ vlog 'ਚ ਹੀ, ਕੰਟੀਨਿਊ vlog ਆ। ਤੇ ਆਪਾਂ ਵਾਪਸ ਆ ਰਹੇ ਦਿੱਲੀ ਤੋਂ। ਹੁਣ ਆਪਾਂ ਪਹੁੰਚੇ ਸੀਗੇ ਦੋਰਾਹੇ, ਖੰਨੇ ਕੋਲੇ ਦੋਰਾਹੇ। ਆ ਬਾਈ ਵੀ ਆ ਗਿਆ ਆਪਣੇ ਨਾਲ, ਇੰਗਲੈਂਡ ਵਾਲਾ ਫੋਰਮੈਨ। ਆਪਾਂ ਚਾਹ ਚੂ ਪੀਏ, ਫਿਰ ਚੱਲਦੇ ਆ, ਮਿਲਦੇ ਆ ਘਰੇ। ਆ ਜਾ, ਬਸ ਪਹੁੰਚਣ ਵਾਲੇ ਆਪਾਂ, ਪਿੰਡ ਦੇ ਕੋਲ ਹੀ ਆ ਗਏ। ਘਰ ਰਹਿ ਗਿਆ ਆਪਣੇ ਤੋਂ ਸਿਰਫ ਪੰਜ ਪੰਜ ਮਿੰਟ ਦੀ ਦੂਰੀ ਤੇ। ਤੇ ਆਪਾਂ ਦੇਖਦੇ ਹੁਣ ਘਰਦਿਆਂ ਬਾਪੂ ਦੇ ਰਿਐਕਸ਼ਨ। ਫੋਨ ਤੇ ਗੱਲ ਹੋ ਗਈ, ਕਹਿੰਦੇ ਘਰੇ ਆ, ਤੇ ਆਪਾਂ ਉਹਨਾਂ ਨੂੰ ਕਿਹਾ ਵੀ ਪ੍ਰਾਹੁਣੇ ਆ ਰਹੇ ਆ। ਪ੍ਰਾਹੁਣੇ ਨਹੀਂ ਦੱਸਿਆ ਕਿੱਥੋਂ ਆ ਰਹੇ ਆ। ਉਹ ਆਈਡੀਆ ਲਾਉਂਦੇ, ਕੋਈ ਕੋਈ ਕਹਿੰਦਾ ਜਿੰਦਾਂ ਵਾਲਿਓ ਆ ਰਹੇ, ਕੋਈ ਕਹਿੰਦਾ ਲੋਕਿਓਂ ਆ ਰਹੇ। ਮੈਂ ਕਿਹਾ ਉਹ ਸਾਰਿਓਂ ਹੀ ਆ ਰਹੇ ਆ, ਆ ਰਹੇ ਆਪਣੇ ਨਾਲ ਹੀ ਇਹਨਾਂ ਵਿਸਾਖੀ ਦੇਖਣੀ। ਤੇ ਚਲੋ ਵਿਸਾਖੀ ਦੀਆਂ ਵਧਾਈਆਂ ਤੁਹਾਨੂੰ ਦੇਤੀਆਂ। ਘਰ ਬਸ ਪਹੁੰਚਣ ਵਾਲੇ ਆਪਾਂ, ਵੇਟ ਕਰੋ ਬਸ, ਮੇਰੇ ਨਾਲ ਬਣੇ ਰਹੋ।
ਲਓ ਆ ਗਿਆ ਆਪਣਾ ਰੋਡ।
ਨਾ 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 ਉਤਰਿਓ ਗੱਡੀ ਚੋਂ ਪਹਿਲਾਂ ਮੈਨੂੰ ਉਤਰ ਲੈ।
ਲਓ ਜੀ, ਗਲੀ ਆਪਾਂ ਆਪਣੀ ਮੁੜ ਪਏ ਆ
ਤੁਸੀਂ ਉਤਰਿਓ ਨਾ।
ਤੇ ਆ ਆ ਗਈ ਆਪਣੀ ਕੋਠੀ ਨਵੀਂ।
ਗੇਟ ਖੋਲ ਦੇ ਬੱਬੂ,
ਪੂਰਾ ਖੋਲੋ, ਠੀਕ ਖੜਾ ਲਓ ਜੀ।
ਆਪਾਂ ਆ ਗਏ ਘਰ। ਗੱਡੀ ਅੰਦਰ ਲੈ ਜਾਈਏ ਫਿਰ।
ਉਹ ਨਹੀਂ, ਔਰ ਉਹ ਰਹਿਣ ਦੇ।
ਚੱਲ ਆ ਜਾ
ਗੱਡੀ ਗੱਡੀ
ਕਾ।
ਹੋਰ ਠੀਕ ਠਾਕ ਜੀ?
ਹੂੰ
ਹਾਂ, ਵਧੀਆ, ਤੁਸੀਂ ਸੁਣਾਓ?
ਪਾਪੇ ਨੇ ਪਛਾਣਿਆ ਨਹੀਂ, ਪਛਾਣੀ ਹੈ ਬਾਪੂ ਨੇ।
ਵਾਹ, ਵਧੀਆ ਵਧੀਆ। ਪਛਾਣਿਆ ਨਹੀਂ ਪਾਪਾ? ਸਤਿ ਸ੍ਰੀ ਅਕਾਲ। ਪਾਪੇ ਨੇ ਪਾਪੇ ਨੇ ਪਛਾਣਿਆ ਨਹੀਂ ਮੈਨੂੰ।
ਬੜੇ ਦਿਨਾਂ ਬਾਅਦ।
ਆਵਾਜ਼ ਵੀ ਨਹੀਂ। ਹੋਰ ਪਾਪਾ, ਕੈਮ ਸੇ ਤਾਂ ਠੀਕ ਠਾਕ ਆ? ਚੋਰੀ ਚੋਰੀ ਛਾਪਾ ਮਾਰਿਆ ਪਾਪਾ, ਭਾਵੁਕ ਹੋ ਗਿਆ।
ਹਮਾਰਾ ਠੀਕ ਹੈ ਨਾ। ਇੱਕ ਮਿੰਟ ਆਈ ਨੂੰ ਇੱਥੇ ਲੱਗੀ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਤੁਸੀਂ ਮਿਲ ਲਓ ਪਾਪਾ।
ਐਨ
ਕੌਣ ਆ ਪਾਪਾ? ਹੈ ਇਹ ਬੰਦਾ ਕੌਣ ਹੈ?
ਆਹਾ,
ਆਇਆ
ਹੋਰ ਨੀ ਮਹਾਰਾਜ, ਕੀ ਹਾਲ ਹੈ? ਹੋਰ ਸੁਣਾਓ, ਠੀਕ ਠਾਕ?
ਹੋਰ ਪਾਪਾ ਠੀਕ ਠਾਕ ਸਿਹਤਾਂ?
ਮੈਂ ਦਇਆ ਚੜ੍ਹਦੀ ਕਲਾ।
ਨਹੀਂ, ਹੁਣ ਪਛਾਣ ਲਿਆ।
ਹੁਣ ਤਾਂ ਪਛਾਣ ਲਿਆ।
ਆਇਆ ਨਹੀਂ, ਵੱਡਾ ਹੋ ਗਿਆ ਕਿ ਉੱਡਾ ਹੀ ਇਹ?
ਮੈਂ ਕਿਹੜਾ ਕੋਈ ਨਹੀਂ, ਮੈਂ ਪਤਾ ਕੀ ਸਮਝਿਆ, ਮੈਂ ਕਿਹਾ ਬਿੱਟੂ ਦਾ ਭਰਾ ਹੈ, ਅੱਗੇ ਤਾਂ ਮੈਨੂੰ ਪਤਾ ਨਹੀਂ ਕੌਣ ਹੈ।
ਹਾਂ,
ਬਿੱਟੂ ਦਾ ਭਰਾ ਕਿਹੜਾ?
ਬਿੱਟੂ ਦਾ ਭਰਾ ਕਿਹੜਾ ਬਾਬਾ?
ਉਹ ਮੇਰੇ ਮੂੰਹ ਚੋਂ ਵੀ ਐਂ ਹੀ ਨਿਕਲ ਗਿਆ ਬਿੱਟੂ ਦਾ ਭਰਾ, ਬਿੱਟੂ ਦਾ
ਹਾਂ,
ਇਹ ਸਭ ਬਾਰੇ ਬਿੱਟੂ ਦਾ ਭਰਾ।
ਭਰਾ। ਠੀਕ ਆ, ਪਾਪੇ ਨੇ ਪਛਾਣਿਆ ਨਹੀਂ।
ਸਹੀ ਗੱਲ।
ਠੀਕ ਆ।
ਇਧਰ ਧਿਆਨ ਨਹੀਂ ਸੀ, ਬੰਦੇ ਨੂੰ ਨਹੀਂ ਪਤਾ।
ਹੋਰ ਪਾਪਾ ਕਾਇਮ ਸੇ ਤਾਂ?
ਠੀਕ ਆ, ਠੀਕ ਆ।
ਮੈਂ ਚੱਲ ਗਿਆ।
ਚਲੋ ਮਿਲਦੇ ਆ ਤੁਹਾਨੂੰ ਬਾਅਦ ਚ।
ਠੀਕ ਹੈ, ਠੀਕ। ਵਾਧੂ ਪਿੱਛੇ ਜਗ੍ਹਾ ਦਾ ਵਾ।
video ਵਧੀਆ ਲੱਗੀ ਤਾਂ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਚੈਨਲ ਜ਼ਰੂਰ ਕਰ ਲਿਓ। ਮਿਲਦੇ ਆ ਅਗਲੀ video 'ਚ।
ਪਿਆਰ ਭਰੀ ਸਤਿ ਸ੍ਰੀ ਅਕਾਲ, ਮਿਲਦੇ ਆ ਨੈਕਸਟ ਵੀਡੀਓ।
ਪਾਪਾ
Bye bye.
ਤੁਸੀਂ ਕੀ ਸੋਚਿਆ ਵੀ ਕੌਣ ਆ ਗਿਆ? ਮੂੰਹ ਬੰਨਿਆ ਸੀ ਨਾ।
ਨਹੀਂ, ਮੈਂ ਕਿਹਾ ਬਿੱਟੂ ਬਿੱਟੂ ਨਾ ਸਾਹਿਬ।
ਹੈ,
ਮੈਂ ਆਖਿਆ ਬਿੱਟੂ ਦਾ ਭਰਾ ਬਾਹਰੋਂ ਮੈਂ ਮੈਂ ਕਿਹਾ ਬਿੱਟੂ ਤਾਂ ਇਕੱਲਾ ਹੀ ਮੈਂ।
ਉਹ ਮੇਰੇ ਮੇਰੇ ਮੂੰਹ 'ਚੋਂ ਨਾ ਹੀ ਉਹਦਾ ਨਿਕਲਿਆ ਬਿੱਟੂ ਦਾ ਭਰਾ।
ਉਹ ਭਿੰਦੇ ਦਾ ਪਤਾ ਹੀ ਨਹੀਂ ਵੀ ਉਹ ਵੀ ਉਹਦਾ ਭਰਾ।
ਹਾਂ,
ਮੈਂ ਕਿਹਾ ਉਹ ਉਹਦਾ ਕੋਈ ਭਰਾ, ਉਹ ਭਿੰਦੇ ਦਾ ਚੇਤਾ ਨਹੀਂ।
ਆ ਫਿਰ ਪਤਾ ਨਹੀਂ ਹੁੰਦਾ ਇੱਥੇ।
ਮੈਂ ਕਿਹਾ ਉਹ ਕੋਈ ਨਿੱਕਾ ਭਰਾ, ਮੈਂ ਇਕੱਲਾ ਬਿੱਟੂ ਸਮਝਦਾ।
ਠੀਕ ਆ, ਠੀਕ ਆ। ਹਾਂ, ਤੁਸੀਂ ਜਮਾ ਹੀ ਨਹੀਂ ਪਛਾਣਿਆ ਬਿਲਕੁਲ।
ਬਿਲਕੁਲ ਹੀ ਨਹੀਂ।
ਠੀਕ ਆ।
ਆ ਟੋਪੀ ਆ ਲੱਗੀ।